ਸਟੇਟਮੈਂਟ ਨਹੀਂ ਦੇਣੀ ਆਮ ਸੌਰੀ ਆ ਡੋਨਟ ਵਾਂਟ ਟੂ ਸੇ ਐਨੀ ਨੀ ਕੋਈ ਤੁਹਾਡੇ ਦੇ ਪੁਲਿਸ ਦਾ ਦਬਾਅ ਤਾਂ ਨਹੀਂ ਕੋਈ ਪੁਲਿਸ ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ ਪੁਲਿਸ ਦਾ ਕੋਈ ਦਬਾਅ ਨਹੀਂ ਪਲੀਜ਼ ਝੂਠੀਆਂ ਨਿਊਜ਼ ਕਹਿਣੀਆਂ ਬੰਦ ਕਰੋ ਨਹੀਂ ਮੀਡੀਆ ਨੇ ਕਿਹੜੀਆਂ ਝੂਠੀਆਂ ਨਹੀਂ ਤੁਸੀਂ ਅਸਲੀ ਕਹੋ ਸੋ ਨਾ ਲਿਖ ਰਿਹਾ ਲਿਖ ਰਿਹਾ ਕਿ ਐਨ ਆਰ ਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ نو پولیس ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ ওকে ਇਸ ਤੋਂ ਬਾਅਦ ਮੈਂ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਆਮ ਸੌਰੀ ਥੈਂਕ ਯੂ ਅਜੂ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਕੱਲ ਤੁਹਾਨੂੰ अर्ਲੀ ਮਾਰਨਿੰਗ ਪਤਾ ਹੋਣਾ ਹੈ ਕਿ ਰਿਪੋਰਟ ਆਈ ਸੀਗੀ ਕਿ ਨਈਆਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡ ਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ ਐਸ ਐਚਓ ਨਈਆਵਾਲਾ ਜਿਹੜੇ ਸਬ ਇੰਸਪੈਕਟਰ ਅਮਰਿੰਦਰ ਹੈਗੇ ਇਨਾਂ ਨੂੰ ਤੇ ਚੌਂਕੀ ਗੋਨਿਆਨਾ ਮੰਡੀ ਇਨਫੋਰਮੇਸ਼ਨ ਸਿਗੀ ਇੱਕ ਫੈਮਿਲੀ ਇਨੋਵਾ ਗੱਡੀ ਚਾਰੀ ਸੀਗੀ ਜਿਹੜੇ ਪਿੱਛੋਂ ਚਕਬਖਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਂ ਰਜਿੰਦਰ ਕੌਰ ਔਰ ਉਹਦਾ ਹਸਬੰਡ ਦਾ ਨਾਂ ਹੈਗਾ ਸਾਹਿਲ ਇਹ ਅੱਜਕੱਲ ਐਡਲਟ ਆਸਟ੍ਰੇਲੀਆ ਤੋਂ ਆਏ ਹੋਏ ਹੈ ਪਿੱਛੇ ਚਕਬਖਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਸ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਆ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਆਰਟੀਗਾ ਗੱਡੀ ਆਂਦੀ ਹੈ ਜਿਹਦੇ 'ਚ 7-8 ਯੂਥ ਸੀਗੇ ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ बिकॉज ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਇਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿੰਨੀ ਵੀ ਮੇਰੀ ਜੁਐਲਰੀ ਸੀਗੇ ਵਿੱਚ ਇਨਕਲੂਡਡ ਅਰਾਊਂਡ 28 ਤੋਲੇ ਵਰਥ ਆਫ ਉਹਦੇ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ 9 ਤੋਲੇ ਔਰ ਉਹਦੇ ਹਸਬੰਡ ਦਾ ਬ੍ਰੇਸਲਟ ਸਾਰਾ ਕੁਝ ਮਿਲਾ ਕੇ ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ 8 ਗਨ ਪੁਆਇੰਟ ਔਰ ਉਸ ਤੋਂ ਬਾਅਦ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਉਹਨਾਂ ਨੇ ਥੋੜੀ-ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟੀਕਲ ਗੱਡੀ ਸੀਗੀ ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਂਟ ਤੇ ਖੋ ਕਰਕੇ ਗਏ ਤੇ ਬੇਸਡ ਔਨ ਦਟ ਇਨਫੋਰਮੇਸ਼ਨ ਅਸੀਂ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਦੱਸਿਆ ਵੀ ਬਹੁਤ ਜ਼ਿਆਦਾ ਵਾਰਥ ਔਫ ਜੁਐਲਰੀ ਇਨਵੋਲਡ ਹੈ ਔਰ ਇਨਾਂ ਨੇ ਕਿਹਾ ਕਿ ਇੱਕ ਨੇ ਗਨਪੁਆਇੰਟ ਤੇ ਦੋ ਹੋਰ ਵੀ ਬੰਦੇ ਆ ਗਏ ਕੁੱਲ ਅਸਲੇ ਸਿਗੇ ਮਤਲਬ ਅਰਾਊਂਡ 3 ਦੇ ਵਰ ਕਲੇਮਿੰਗ ਕਿ ਗਨ ਗਨਪੁਆਇੰਟ ਤੇ ਯੂਜ਼ ਹੋਏ ਸੋ ਇਸ ਇਦੇ ਚ ਮੈਂ ਐਸਪੀਡੀ ਨਰਿੰਦਰ ਇਹਨਾਂ ਦੇ ਸੁਪਰਵੀਜ਼ਨ ਚ ਸੀਆਈਏ ਸਟਾਫ ਟੂ ਇਨਸਪੈਕਟਰ ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਇੰਟ ਔਰ ਇਹਨਾਂ ਨੂੰ ਵਾਰ-ਵਾਰ ਟਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦੋ ਬਟ ਕਾਫੀ ਦੇ ਡਿਲੇ ਹੋੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀ ਇਨਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਕਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਜ਼ਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਇਡੈਂਟੀਫਾਈ ਹੋਇਆ ਮਦਨ ਲਾਲ ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੇ ਗਲਪਤਾ ਲੱਗੀ ਕਿ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 6-7 ਜਨੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ ਇਹਦੇ 'ਚ ਜਿਹੜੇ ਕੋ-ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇੱਕ ਪਵਨ ਕੁਮਾਰ ਵਿਨੋਦ ਕੁਮਾਰ ਇਹਾਰੇ ਹੀ ਫਜ਼ਿਲਕਾ ਦੇ ਰਹਿਣ ਵਾਲੇ ਤੇ ਇੱਕ ਸਚਨ ਵੀ ਸੀਗਾ ਇਹਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੇ ਆਪਸ 'ਚ ਹੀ ਉਹਦਾ ਹਸਬੰਦ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ 'ਚ ਹੀ ਥੋੜੀ ਹੱਥੋਪਾਈ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਉਥੋਂ ਨਿਕਲ ਗਏ ਬਟ ਬਾਅਦ ਚ ਇਹਨਾਂ ਨੂੰ ਨਹੀਂ ਅਵੇਰਨੈਸ ਹੈ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸ ਦਿੱਤਾ ਗਿਆ ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ ਔਰ ਗਨਪੁਆਇੰਟ ਤੇ ਲੁੱਟ ਕੋ ਹੋਈ ਹੈ ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸਿਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟਖੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰਿਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫ਼ਤੀਸ਼ ਜਿਹੇ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨਹੀਂ ਸਲਾਈ ਸੀ ਰੋਬਰੀ ਆਰਮਸ ਆਕਟ ਦੇ ਉਹਦਾ ਘਾਟਾ ਚੁਰਮ ਕਰਕੇ ਔਰ ਪੁਲਿਸ ਨੂੰ ਮਿਸ ਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਲੈਂਟ 203 217 ਬੀ ਐਨ ਐਸ ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੰਡ ਵਾਈਫ ਹੈ ਆਸਟ੍ਰੇਲੀਆ ਤੋਂ ਪਿਛੋਂ ਆਏ ਆ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕਰ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਬੇਸਿਕਲੀ ਇਹ ਇਹ ਦਾ ਕਨਕਲੂਜਨ ਹੈ ਕਿ ਸੌਰੀ ਕੋਈ ਬੋਲ ਰਿਹਾਸ ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ ਇਵੈਂਚੁਅਲੀ ਇਟ ਵਾਸ ਨਾਟ ਟ्रू ਐਟ ਆਲ ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਨ ਦਾ ਮਕਸਦ ਇਹ ਰਹੀ ਹੈ ਕਿ ਜਦੋਂ ਇਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਇਹਨੂੰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ ਔਰ ਇਹ ਵੀ ਪਤਾ ਲੱਗਿਆ ਮੈਂ ਇਹਨੂੰ ਪੁੱਛਿਆ ਵੀ ਵੀ ਤੁਸੀਂ you are an nri so si baro aaye ho ve how could you give such an irresponsible statement ta hun ta mostly they are saying ke kuch yaad nahi aa rha edda matlab kal tade jo bhi kai mainu mil ke gaya media wale tusi cover bhi kita si within the haade ya late night activity badi lut ho gayi hai so it is an appealed through your medium also ke public nu bhi tusi zarur dasso ke is tarah de false information den de bhi sections hunde hai law ch shay lokan nu awareness nahi hai tusi kal parso ludhiana da bhi dekhe hona

ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਏਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁਟਕੋ ਵੀ ਹੁੰਦੇ ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਦੈਟ ਵਿਲ ਹੈਲਪ ਯੂ ਆਲਸੋ ਸਾਡੇ ਲਈ ਵੀ ਉਹਨੂੰ ਤਫ਼ਤੀਸ਼ ਕਰਨਾ ਜ਼ਿਆਦਾ ਸੌਖਾ ਹੈ ਇਹ ਇੱਕ ਮੰਚ ਆ ਗਿਆ ਦੂਸਤ ਅਗੜਾ ਗਿਆ ਸੀ ਕਿ ਜੀ ਬੀਚ ਪਤੀ ਪਤਨੀ ਕਿ ਹੋ ਰਹੀ ਪਰਵਾਹ ਇਨਰ ਦੀ ਜੀ ਗੱਡੀ ਚ ਐਕਚੁਅਲੀ ਇਹ ਫੈਮਲੀ ਵੈਡਿੰਗ ਤੋਂ ਤਾਂ ਆ ਰਹੇ ਸੀ ਦੈਟ ਇਜ਼ 올 ਟ੍ਰੂ ਇਨਰ ਦਾ ਪੰਸਲ ਦੀ ਬੱਚੀ ਵੀ ਸੀਗੀ ਡੇਟਾ ਵੀ ਸੀ ਇਕਸ਼ਾ ਦਾ ਕੋਈ 1920ਅਰਸ ਦਾ ਫੈਮਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਪਜ ਗਏ ਦੂਜੀ ਪਾਰਟੀ ਕੇ ਤਾਂ ਕੁਝ ਹੋਰੀ ਗੱਲ ਬਣ ਰਹੀ ਬਟ देयर वाज नो ਗਨਪੁਆਇੰਟ देयर वाज नो ਲੂਟ ਆਫ ਐਨੀ ਜੁਐਲਰੀ ਮਹੂਲੇ ਟਰੈਕਸ ਜਿਹੜੇ ਉਹ ਐਡੀ ਬੱਟੀ ਦਾ ਨਾਮ ਹੈ ਕਿ ਇਹਨਾਂ ਨੇ ਬਣਾਈ ਕਾਰਨ ਕਿਸੇ ਦੇ ਦੇਖੋ ਜੀ ਇਹੀ ਮੈਂ ਤੁਹਾਨੂੰ ਮੈਂ ਵੀ ਨਾਲ ਨਾਲ ਗੱਲਬਾਤ ਕੀਤੀ ਹੈ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ ਹੱਥੋਂ ਪਾਈ ਕਿਉਂ ਹੋਇਆ ਜੀ ਹੁਣ ਤਾਈ ਹਸਬੰਡ ਵਾਈਫ ਤੋਂ ਗੱਤ ਨਹੀਂ ਦੱਸਦੇ ਪਰ ਜਿਹੜੇ ਮੁੰਡੇ ਅਰਟੀਗਾ ਵਾਲੇ ਪਿੱਛੋਂ ਆ ਰਹੇ ਸੀਗੇ ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ ਵਾਈਫ ਵੀ ਖੜੀ ਹੈ ਕੁਝ ਇਸ ਤਰ੍ਹਾਂ ਦਾ ਆਪਸੀ ਤਾਂ ਨਹੀਂ ਨਾ ਦਾ ਕੋਈ ਖਿੱਚਾ ਤੋਈ ਹੋ ਰਹੀ ਬਟ ਈਵਨ ਦੇ ਆਰ ਸ਼ੌਕ ਹੈ ਨਾ ਨੇ ਐਨੀ ਵੱਡੀ ਕਹਾਣੀ ਬਣਾ ਲਈ ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਂਦਾ ਇਹ ਹੀ ਰਿਕੁਐਸਟ অর ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ ਸੀ ਦੇ ਆਰ ਈਵਨ ਦੇ ਆਰ ਨਾਟ ਈਵਨ ਲੋਕਲਾਈਟਸ ਮੈਂ ਤਾਂ ਹੀ ਉਹਨਾਂ ਨੂੰ ਕਿਹਾ लेडी कह रही है कि मैं नर्सिंग का काम उथे कर दिया ते हस्बैंड कह रहा है मैं कोई प्रॉपर्टी डीलिंग ਦਾ ਉਥੇ ਕੰਮ ਕਰਦਾ ਹਾਂ ਡਿਲਟਸ ਵੀ ਇਸ ਤਰ੍ਹਾਂ ਦੇ profession ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ सो इट इज अ लेसन फॉर अस आल्सो और ਤੁਹਾਨੂੰ ਵੀ पब्लिक ਨੂੰ ਅਵੇਅਰ ਕਰਨਾ ਚਾਹੀਦਾ ਮੈਡਮ ਇਹ ਫੌਰਨ ਤੋਂ ਕਿਦੋਂ ਆਇਆ ਇੱਦਾਂ ਕੱਲ ਪਰਸੋਂ ਹੀ کہہ ਰਹੇ ਪਰਸੋਂ ਚਾਹੀਦਾ ਜੋ ਦੱਸ ਰਿਹਾ ਜੀ ਜਿਹਨੇ ਇਹਨਾਂ ਨੇ ਆਪ ਨੂੰ ਵਰਬਲੀ ਦੱਸਿਆ ਸੀ ਪੁਲਿਸ ਨੂੰ ਇਹ ਸਿਖ ਨੂੰ ਦੱਸਿਆ ਸੀ ਦੇਖੋ ਜੀ ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਨੰਨਾ ਤੇ ਸਾਰਾ ਕੁਝ ਦੱਸਿਆ ਪਰ ਉਸ ਤੋਂ ਬਾਅਦ ਤੇ ਬਿਆਨ ਲਿਖਣ ਲਈ ਵੀ ਨਹੀਂ ਆ ਰਹੇ ਸੀ ਇਸ ਕਰਕੇ ਕਿਉਂਕਿ ਅੱਡਾ ਵਟਾ ਕ੍ਰਾਈਮ ਰਿਪੋਰਟ ਹੋ ਐਸੀ ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀਗਾ ਉਸ ਦਿਨ ਤਾਂ ਸੌਂਗੇ ਇਹ ਜਾ ਕੇ ਰਾਫਰਾ ਦੇ ਘਰੇ ਉਸ ਤੋਂ ਅਗਲੇ ਦਿਨ ਫਿਰ ਬਿਆਹ ਜੇ ਬਰਾਤ ਜਾਣੀ ਸੀਗੀ ਯਾਰ ਤੂੰ ਲੋਕੇ ਚਲੇ ਗਏ ਸਾਨੂੰ ਬਰਾਤ ਜਾਂਦੇ ਸਮੇਂ ਵੀ ਇਹ ਮੌਕੇ ਤੇ ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ ਉੱਥੇ ਸਾਡੇ ਕੋਲ ਘਟਕੇ ਜਾਏ ਫਿਰ ਇਹ ਕਲਰ ਰਿਪੋਰਟ ਕਰਕੇ ਜਾਏ ਵੀ ਸਾਡੇ ਨਾਲ ਰਾਤ ਇਹ ਹੋਈ ਲੇ ਤੇ ਅਸੀਂ ਆਕੇ ਲਖਾਵਾਂਗੇ ਸ਼ਾਮ ਨੂੰ ਤੁਹਾਡੇ ਜੋ ਵੈਰੀ ਇੰਟਰਸਟਿੰਗ ਕੇਸ ਕੇ ਕਿਸ ਤਰ੍ਹਾਂ ਲੋਕੇ ਇਸ ਗਾਈਡ ਵੀ ਕਰਦੇ ਹੈ ਲਾਅ ਐਨਫੋਰਸਮੈਂਟ ਏਜੰਸੀਸ ਹੋਵੇ ਤੁਹਾਡੇ ਜੋ ਵੀ ਕਿੰਨੇ ਆਨੇ ਮੈਨੂੰ ਆਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ ਹੋਇਆ ਮੈਂ ਵੀਡੀਓ ਕਿਸਨੇ ਵੀਡੀਓ ਜਿਹੜੀ ਹੈ ਵੀਡੀਓ ਜੀ ਜਿਹੜਾ ਭਜ ਰਿਹਾ ਕੋਈ ਲੜਕਾ ਉਹ ਇਹਨਾਂ ਨੇ ਸਾਨੂੰ ਦਿੱਤੀ ਹੈ ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ ਫਿਰ ਉਹ ਫਜ਼ਿਲਕਾ ਤੱਕ CIA 2 ਦੀ ਟੀਮ ਸਾਰਾ ਦਿਨ ਲੱਗੀ ਰਹੀ ਕਾਰਵਾਈ ਤਾਂ ਜੀ ਅਸੀਂ ਕੀਤੀ ਹੈ 217 BNS ਫਾਲਸ ਇਨਫੋਰਮੇਸ਼ਨ ਦੀ ਹੈ ਇਹ ਹੇਦਰ ਨਾਨ ਕੌਗਨੀਜ਼ੇਬਲ ਬਟ ਇਟ ਇ ਇੱਕ ਸੈਂਪਲ ਹੀ ਹੈਗੀ ਸੋ ਅਰਸੀਂ ਉਹਦੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲਿੱਤਾ ਬਿਕਾਜ਼ ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੀ ਸੀ ਉਹ ਕਿਹੜੀ ਤਰ੍ਹਾਂ ਦਾ ਐਕਸ਼ਨ ਕਰਵਾ ਦੱਸ ਕਿਦਾਂ 217 ਦਾ ਜੀ ਜੋ ਸੈਕਸ਼ਨ ਅਸੀਂ ਲਾਈ ਸੀ ਉਹਦਾ ਘਾਟਾ ਕੀਤਾ ਤੇ ਇਸੇ ਕੇਸ ਚ ਜਿਹੜਾ 217 ਬੀ ਐਨ ਐਸ ਲਾਈ ਹੈ ਜਿਹੜਾ 182 ਦਾ ਇਕੁਇਵਲੈਂਟ ਹੈ